ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਅੱਜ ਮੈਂ ਲੁਧਿਆਣਾ ਦੇ ਕੋਹਾੜਾ ਪ੍ਰਾਇਮਰੀ ਸਕੂਲ ਦੇ ਵਿਖੇ ਆਇਆ ਹਾਂ, ਜਿੱਥੇ ਪੰਜਾਬ ਸਿੱਖਿਆ ਕ੍ਰਾਂਤੀ ਦੇ ਅਧੀਨ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆ ਨੇ ਕੀਤਾ ਉਦਘਾਟਨ। ਆਓ ਜਾਣਦੇ ਹਾਂ ਪੂਰੀ ਖਬਰ।
ਸਕੂਲ ਕੋਹਾੜਾ, ਜਿਵੇਂ ਪਹਿਲਾਂ ਰਾਮਗੜ੍ਹ ਗਏ, ਹੁਣ ਭਾਗਪੁਰ ਜਾਣਾ, ਅੱਜ ਕੋਹਾੜਾ ਦੇ ਵਿੱਚ ਵੀ 45 ਲੱਖ ਦੀ ਜਿਹੜੀ ਗ੍ਰਾਂਟ ਹੈ ਪ੍ਰਾਇਮਰੀ ਸਕੂਲ ਨੂੰ, 4 ਲੱਖ 4 ਲੱਖ ਸਰਕਾਰੀ ਸਕੂਲ। ਸੋ ਬਹੁਤ ਬਹੁਤ ਮੈਂ ਮੁਬਾਰਕਬਾਦ ਦਿੰਦਾ ਤੇ ਧੰਨਵਾਦ ਕਰਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ, ਜਿਹਨੇ ਸਾਡੇ ਹਲਕਾ ਸਾਹਨੇਵਾਲ ਦੇ ਬੱਚਿਆਂ ਦੀ ਵੀ ਭਵਿੱਖ ਨੂੰ ਦੇਖਦੇ ਹੋਏ ਉਹਨਾਂ ਦੀ ਐਜੂਕੇਸ਼ਨ ਨੂੰ ਹੋਰ ਜਿਹੜਾ ਵਾਧਾ ਮਿਲੇ, ਉਹਨੂੰ ਦੇਖਦੇ 45 ਲੱਖ ਦੀ ਜਿਹੜੀ ਗ੍ਰਾਂਟ ਆਈ ਆ। ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਕੈਬਨਿਟ ਮਿਨਿਸਟਰ, ਮੇਰੇ ਭਰਾ, ਮੇਰਾ ਕਲੀਗ ਹਰਜੋਤ ਬੈਂਸ ਜੀ ਦਾ ਧੰਨਵਾਦ ਕਰਦਾ, ਜਿਹੜਾ ਨੇ ਲੱਖਾਂ ਰੁਪਏ ਦੀ ਗ੍ਰਾਂਟ, ਜਿੱਥੇ ਪੂਰੇ ਪੰਜਾਬ ਦੇ ਵਿੱਚ 2000 ਕਰੋੜ ਤੋਂ ਵੱਧ ਦੀ ਗ੍ਰਾਂਟ ਜਿਹੜੀ ਪੰਜਾਬ ਦੇ ਬੱਚਿਆਂ ਦੀ ਐਜੂਕੇਸ਼ਨ ਲਈ ਦਿੱਤੀ। ਸੋ ਮੇਰੇ ਹਲਕੇ ਦੇ ਵਿੱਚ ਵੀ ਕਰੋੜਾਂ ਦੀ ਗ੍ਰਾਂਟ ਆਈ ਹੈ। ਜਿਸ ਵੀ ਸਕੂਲ 'ਚ ਜਾ ਰਹੇ ਹਾਂ, ਲੱਖਾਂ ਰੁਪਏ ਦੀ ਗ੍ਰਾਂਟ ਲੱਗੀ ਹੈ, ਕਰੋੜਾਂ ਰੁਪਏ ਜਿਹੜਾ ਹਲਕਾ ਸਾਹਨੇਵਾਲ 'ਚ ਲੱਗਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ।
ਜੀ, ਮੈਂ ਕਿਰਨਜੀਤ ਕੌਰ, CST ਸਰਕਾਰੀ ਪ੍ਰਾਇਮਰੀ ਸਕੂਲ ਕੋਹਾੜਾ। ਅੱਜ ਪੰਜਾਬ ਸਿੱਖਿਆ ਕ੍ਰਾਂਤੀ ਅਧੀਨ ਦੋ ਕਲਾਸਰੂਮਸ ਦਾ ਉਦਘਾਟਨ ਕੀਤਾ ਗਿਆ, ਜੋ ਕਿ ਆਧੁਨਿਕ ਟੈਕਨੋਲੋਜੀ ਦੇ ਨਾਲ ਲੈਸ ਸਾਡੇ ਕਲਾਸਰੂਮਸ ਨੇ। ਪਹਿਲਾਂ ਸਾਡੇ ਕੋਲ ਚਾਰ ਕਲਾਸਰੂਮ ਸੀਗੇ ਜੀ, ਦੋ ਹੋਰ ਆਏ ਹੈ ਤੇ ਹੁਣ ਇਸ ਤੋਂ ਇਲਾਵਾ ਇਹ ਸਕੂਲ ਸਕੂਲ ਆਫ ਹੈਪੀਨੈਸ ਦੇ ਵਿੱਚ ਵੀ ਸਿਲੈਕਟ ਹੋ ਚੁੱਕਿਆ ਤੇ ਉਹਦੇ ਲਈ ਜਿਹੜੀ ਆਪਣੇ ਕੋਲ ਲਗਭਗ 20 ਲੱਖ ਦੀ ਗ੍ਰਾਂਟ ਆ ਚੁੱਕੀ ਹੈ ਤੇ ਉਹਦਾ ਕੰਮ ਚੱਲਦਾ ਪਿਆ। ਦੋ ਰੂਮ ਉਹਦੇ ਵਿੱਚੋਂ ਖੜੇ ਹੋ ਚੁੱਕੇ ਆ ਤੇ ਬਾਕੀ ਬੜੀ ਜਲਦੀ ਤਿਆਰੀ ਹੋ ਜਾਏਗੀ। 702 ਸਟਰੈਂਥ। ਹਾਂਜੀ, ਬੱਚਿਆਂ ਦਾ ਵਾਧਾ ਕਾਫੀ ਹੈ। ਪ੍ਰਾਈਵੇਟ ਸਕੂਲਸ ਤੋਂ ਵੀ ਕਾਫੀ ਹਟ ਕੇ ਬੱਚੇ ਆ ਰਹੇ ਨੇ ਸਾਡੇ ਕੋਲ ਤੇ ਇਹ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ। ਉਹ ਸਾਡੇ ਲਈ ਜੀ ਬਹੁਤ ਸਤਿਕਾਰਯੋਗ ਨੇ, ਪਰ ਜਦੋਂ ਵੀ ਸਾਨੂੰ ਲੋੜ ਪੈਂਦੀ ਹੈ, ਉਹ ਸਾਡੀ ਬਹੁਤ ਹੈਲਪ ਕਰਦੇ ਨੇ। ਇਹ ਸਭ ਉਹਨਾਂ ਦੀ ਕੋਸ਼ਿਸ਼ਾਂ ਦਾ ਨਤੀਜਾ ਹੀ ਹੈ ਕਿ ਸਕੂਲ ਆਫ ਹੈਪੀਨੈਸ ਦੇ ਵਿੱਚ ਸਾਡਾ ਸਕੂਲ ਸਿਲੈਕਟ ਹੋ ਚੁੱਕਿਆ। ਸਿੱਖਿਆ ਕ੍ਰਾਂਤੀ ਦਾ ਅਸਰ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ ਜਿਹੜੇ ਸਕੂਲਾਂ ਦੇ ਨਾਲ ਰਿਲੇਟਡ ਨਹੀਂ ਵੀ ਹੈਗੇ, ਉਹਨਾਂ ਨੂੰ ਵੀ ਪਤਾ ਲੱਗ ਰਿਹਾ ਕਿ ਸਕੂਲਾਂ ਦੇ ਵਿੱਚ ਕੀ ਕੁਛ ਹੋ ਰਿਹਾ।
ਹਾਂਜੀ ਜੀ, ਅੱਜ ਤਾਂ ਮਤਲਬ ਕਿ ਸਾਰੇ ਸਕੂਲਾਂ 'ਚ ਜਿਵੇਂ ਇਨੋਗ੍ਰੇਸ਼ਨ ਚੱਲ ਰਹੀ ਹੈਗੀ ਹੈ, ਜੋ ਸਕੂਲ ਦੀਆਂ ਪ੍ਰਾਪਤੀਆਂ ਹੈਗੀਆਂ, ਜੋ ਗ੍ਰਾਂਟਸ ਆ ਰਹੀਆਂ ਹੈ, ਉਹਦੇ ਬਾਰੇ ਮਤਲਬ ਕਿ ਸਾਰਾ ਦੱਸਿਆ ਜਾ ਰਿਹਾ ਹੈਗਾ ਵੈ ਕਿ ਸਕੂਲ ਆਪਣੇ ਜਿਹੜੇ ਹੈਗੇ ਹੈ, ਪੜ੍ਹੇਗਾ ਪੰਜਾਬ ਵਧੇਗਾ ਪੰਜਾਬ, ਪੰਜਾਬ ਸਿੱਖਿਆ ਕ੍ਰਾਂਤੀ ਵੱਲੋਂ ਜੋ ਇੱਕ ਵਿਲੱਖਣ ਇੱਕ ਨਵਾਂ ਉਪਰਾਲਾ ਕੀਤਾ ਗਿਆ ਹੈ ਤੇ ਇਹਦੇ ਨਾਲ ਮਤਲਬ ਕਿ ਸਕੂਲ ਨੂੰ ਮਤਲਬ ਕਿ ਕਾਫੀ ਮੋਟੀਵੇਸ਼ਨ ਮਿਲੀ ਹੈਗੀ ਹੈ ਕਿ ਸਾਰੇ ਜਿਸ ਜਿਸ ਹਲਕੇ ਦੇ MLA ਸਾਹਿਬ ਹਨ, ਉੱਥੇ ਜਾਂਦੇ ਹੈ, ਸਕੂਲ ਨਾਲ ਵਿਜ਼ਿਟ ਕਰਦੇ ਹੈ, ਸਕੂਲ ਨੂੰ ਚੰਗੀ ਤਰ੍ਹਾਂ ਦੇਖਦੇ ਹੈ ਕਿ ਇਸ ਸਕੂਲ ਦੀ ਬਿਲਡਿੰਗ ਸੇਫ ਹੈ, ਅਨਸੇਫ ਹੈ। ਉਹਨਾਂ ਨੂੰ ਦੇਖ ਕੇ ਮਤਲਬ ਕਿ ਡਿਕਲੇਅਰ ਕੀਤਾ ਜਾਂਦਾ ਹੈ ਇੱਥੇ ਕਿਹੜਾ ਕੰਮ ਕਰਾਉਣ ਵਾਲਾ ਹੈ, ਕਿਹੜਾ ਨਹੀਂ ਕਰਾਉਣ ਵਾਲਾ। ਤੇ ਆਲ ਓਵਰ ਦਾ ਸਾਰਾ ਬੈਸਟ ਹੈਗਾ ਜੋ ਚੱਲ ਰਿਹਾ ਹੈਗਾ ਵੈ, ਬਹੁਤ ਹੀ ਵਧੀਆ।
ਹਾਂਜੀ, ਕਾਫੀ ਸਕੂਲ ਹੈਗੇ ਅਜੇ ਵੀ, ਪਰ ਕਾਫੀ ਹੱਦ ਤੱਕ ਆਪਣੇ ਸਕੂਲ ਤਿਆਰ ਵੀ ਹੋ ਗਏ ਹਨ ਅਤੇ ਗ੍ਰਾਂਟਸ ਮਿਲ ਰਹੀਆਂ ਸਰਕਾਰ ਵੱਲੋਂ ਬਹੁਤ ਵਧੀਆ ਅਤੇ ਕੰਮ ਬਹੁਤ ਵਧੀਆ ਚੱਲ ਰਿਹਾ ਹੈਗਾ ਆਪਣਾ। ਸਿੱਖਿਆ ਕ੍ਰਾਂਤੀ ਦੇ ਬੱਚਿਆਂ ਦੇ ਮਾਪਿਆਂ 'ਚ, ਖਾਸ ਕਰਕੇ ਮਾਪੇ ਜਿਹੜੇ ਹੈਗੇ ਆ, ਉਹਨਾਂ 'ਚ ਬੜਾ ਉਤਸ਼ਾਹ ਮਿਲ ਰਿਹਾ ਹੈਗਾ। ਬੜੇ ਖੁਸ਼ ਹੈਗੇ ਹੈ ਕਿ ਜਿੱਥੇ ਸਾਡੇ ਸਕੂਲ 'ਚ ਬੱਚੇ ਜਾ ਰਹੇ ਹੈ, ਉੱਥੇ ਵਧੀਆ ਅਧਿਆਪਕ ਸਾਹਿਬ ਮਿਲ ਰਹੇ ਹਨ, ਵੈਲ ਕੁਆਲੀਫਾਈ ਹੈ, ਜਿਹੜਾ ਟੀਚਿੰਗ ਮੈਥਡ ਹੈ ਬਹੁਤ ਵਧੀਆ ਵੈ, ਸਕੂਲਾਂ ਵਿੱਚ ਇੰਟਰੈਕਟਿਵ ਪੈਨਲ ਲੱਗੇ ਹਨ।